ਇੰਜ ਲੱਗਦਾ ਜਿਵੇਂ ਪਿੱਛੇ ਕੋਈ ਸਮੁੰਦਰ ਟੁੱਟਾ ਹੈ ਤੇ ਕਿਸਾਨ ਉਹਦੇ ਵਿੱਚੋਂ ਵਗ ਤੁਰੇ ਨੇ।
ਵੀਹ ਲੱਖ ਦੇ ਇਕੱਠ ਤੋਂ ਵੀ ਵੱਧ ਕਿਹਾ ਜਾ ਰਿਹਾ ਹੈ।
ਅੱਛਾ,
ਹਾਂਜੀ,
ਇਹਦੀ ਮਤਲਬ ਕੋਈ ਲਿਮਟ ਹੀ ਨਹੀਂ ਹੈਗੀ, ਇੰਨਾ ਜ਼ਿਆਦਾ ਇਕੱਠ ਹੈਗਾ।
ਖਨੌਰੀ ਬਾਰਡਰ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਕਈ ਸਾਲਾਂ ਬਾਅਦ ਪਹਿਲੀ ਵਾਰ ਆਹ ਸੀਨ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸਾਨ ਇੰਨੀ ਵੱਡੀ ਤਾਦਾਦ ਦੇ ਵਿੱਚ ਸੜਕਾਂ ਤੇ ਉਤਰੇ ਨੇ।
मेरा हिसाब तो पाँच सात आठ लाख आदमी होने चाहिए कम से कम।
ਔਰ ਉਧਰ ਅੱਜ ਦੋ ਵੱਡੀਆਂ ਜਿਹੜੀਆਂ ਇਕੱਠ ਕਿਸਾਨਾਂ ਦੇ ਹੋਏ ਨੇ, ਖਨੌਰੀ ਮੋਰਚੇ ਤੇ ਔਰ ਉਧਰ ਟੋਹਾਣਾ, ਤੇ ਦੋਨੇ ਇਕੱਠ ਲਗਭਗ ਇੱਕੋ ਜਿਹੇ ਸੀਗੇ।
डल्लेवाल का कुछ हो गया ने तो मार काट मार जाएगी। मोदी ने अमित शाह ने भाजन ने जगह नहीं छोड़ा है, कच्छा भी नहीं छोड़ा है तन पहले ले। जो ये कहते हैं ना क्या अपनी झोली ठाक भाज जाए, कच्छा भी नहीं छोड़ांगे तन पे पहले बता देते।
ਔਰ ਇਸ ਟਾਈਮ ਮੋਦੀ ਸਰਕਾਰ ਨੂੰ ਸੋਚਣ ਦੇ ਲਈ ਲਾਜ਼ਮੀ ਮਜਬੂਰ ਹੋਣਾ ਪਵੇਗਾ, ਕਿਉਂਕਿ ਅੱਜ ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਚਾਲਵਾਂ ਦਿਨ ਹੈ।
ਇਹ ਜਿੱਤਣਾ ਔਖਾ। ਉਹ ਕਹਿੰਦਾ ਇਹਦੇ ਲਈ ਕੋਈ ਤਾਂ ਬਲੀ ਦੇਊਗਾ, ਕੋਈ ਤਾਂ ਅੱਗੇ ਆਊਗਾ, ਫੇਰ ਜਿੱਤਿਆ ਜਾਊਗਾ। ਜੇ ਅਸੀਂ ਇਹ ਗੱਲ ਹੀ ਕਹੀ ਜਾਂਗੇ ਵੱਡਾ ਗਾ ਵੱਡਾ ਗਾ, ਫਿਰ ਮੂਹਰੇ ਕੌਣ ਲੱਗੂਗਾ?
ਚਾਲਵੇਂ ਦਿਨ ਦੇ ਵਿੱਚ ਵੀ ਉਹ ਸਟੇਜ ਦੇ ਉੱਪਰੋਂ ਲੋਕਾਂ ਨੂੰ ਸੰਬੋਧਨ ਹੋਏ ਨੇ ਔਰ ਉਹਨਾਂ ਨੇ ਕਿਹਾ ਕਿ ਲੜਾਈ ਮੈਂ ਨਹੀਂ ਲੜ ਰਿਹਾ, ਲੜਾਈ ਲੋਕ ਲੜ ਰਹੇ ਨੇ। ਔਰ ਉਧਰ ਦੋਨਾਂ ਸਟੇਜਾਂ ਤੋਂ, ਖਨੌਰੀ ਦੀ ਸਟੇਜ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀ ਟੋਹਾਣਾ ਦੀ ਸਟੇਜ, ਦੋਨਾਂ ਸਟੇਜਾਂ ਤੋਂ ਦੁਬਾਰਾ ਫੇਰ ਕਿਸਾਨ ਜਥੇਬੰਦੀਆਂ ਦੀ ਏਕਤਾ ਦੀ ਗੱਲ ਚੱਲੀ ਹੈ। ਰਕੇਸ਼ ਟਿਕੈਤ ਨੇ ਸਿੱਧਾ ਕਿਹਾ, ਉਹ ਕਹਿੰਦੇ ਕਿ ਸਰਕਾਰਾਂ ਤੇ ਸਿਆਸਤਾਂ ਨੇ ਕਿਸਾਨ ਤਾਕਤ ਨੂੰ ਪਾੜਿਆ ਤੇ ਅਸੀਂ ਫੁੱਟ ਦਾ ਸ਼ਿਕਾਰ ਹੋਏ ਹਾਂ, ਤੇ ਉਹਨਾਂ ਨੇ ਉਮੀਦ ਪ੍ਰਗਟਾਈ ਹੈ ਕਿ ਦੁਬਾਰਾ ਫਿਰ ਜਿਹੜੀ ਕਿਸਾਨ ਸ਼ਕਤੀ ਹੈ ਉਹ ਇਕੱਠੀ ਹੋਏਗੀ ਤੇ ਫਿਰ ਸਰਕਾਰ ਲਈ ਇੱਕ ਬਹੁਤ ਵੱਡੀ ਚੁਣੌਤੀ ਖੜੀ ਹੋਏਗੀ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਸੜਕਾਂ ਦੇ ਉੱਪਰ ਕਿਲੋਮੀਟਰਾਂ ਤੱਕ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਆਪਾਂ ਗੱਲ ਕਰਦੇ ਹਾਂ, ਭਾਈ ਸਾਹਿਬ, ਅੱਜ ਕਿੱਦਾਂ ਦਾ ਇਹ ਮਾਹੌਲ ਤੁਹਾਨੂੰ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਇਕੱਠ ਹੈ, ਬੇਪਤਨਾ ਇਕੱਠ ਹੈ।
ਕਿੰਨਾ ਕੁ ਇਕੱਠ ਹੋਊਗਾ ਅੰਦਾਜ਼ਾ?
ਦੇਖੋ, ਜੋ ਅਸੀਂ ਗੱਲਾਂ ਇੱਕ ਦੂਜੇ ਦੀਆਂ ਸੁਣਨੇ ਆ ਸੁਣਦੇ ਆ ਰਹੇ ਹਾਂ, ਸਾਡੇ ਕੰਨਾਂ ਦੇ ਵਿੱਚ ਤਾਂ ਵੀਹ ਲੱਖ ਦੇ ਇਕੱਠ ਤੋਂ ਵੀ ਵੱਧ ਕਿਹਾ ਜਾ ਰਿਹਾ ਹੈ।
ਅੱਛਾ,
ਹਾਂਜੀ, ਜੋ ਮਤਲਬ ਜੋ ਆਪਣੀ ਆਪਣੀ ਭਾਸ਼ਾ ਲੋਕ ਬੋਲਦੇ ਜਾ ਰਹੇ ਨੇ, ਇਕੱਠ ਦਿਖ ਹੀ ਰਿਹਾ ਜੀ, ਸਿਰੇ ਸਿਰ ਦਿਖ ਰਿਹਾ, ਜਿੱਧਰ ਤੱਕ ਤੁਹਾਡੀ ਜਿੰਨੀ ਦੂਰ ਤੱਕ ਨਿਗਾਹ ਜਾ ਰਹੀ ਹੈ, ਕੋਈ ਐਵੇਂ ਲੱਗੇ ਨਹੀਂ ਰਿਹਾ ਵੀ ਕਿਤੇ ਬਖਵਾ ਧਰਤੀ ਦੇ ਉੱਤੇ। ਪਿੱਛੋਂ ਹੁਣ ਚਾਰ ਕਿਲੋਮੀਟਰ ਦੋ ਕਿਲੋਮੀਟਰ ਦੇ ਪਿੱਛੇ ਆ, ਅੱਗੇ ਛੇ ਕਿਲੋਮੀਟਰ ਅਸੀਂ ਸਾਡੀ ਗੱਡੀ ਖੜੀ ਹੈ।
ਛੇ ਕਿਲੋਮੀਟਰ ਦਾ ਅਸੀਂ ਤੁਰ ਕੇ ਆਏ ਹਾਂ।
ਸਾਤੋਂ
ਛੇ ਕਿਲੋਮੀਟਰ ਉਧਰੋਂ ਪਿੱਛੋਂ ਅਸੀਂ ਤੁਰ ਕੇ ਆਏ ਹਾਂ ਸਟੇਜ ਤੱਕ।
ਅਸੀਂ ਤੁਰ ਕੇ ਆਏ, ਸਾਤੋਂ ਪਿਛਲਾ ਪਿੰਡ ਇੱਕ ਨਿਉਆਂ ਦਾ ਸਾਡੇ ਖੰਨਾ ਇਲਾਕੇ ਚੋਂ, ਉਹਨਾਂ ਦੀ ਗੱਡੀ ਅੱਠ ਕਿਲੋਮੀਟਰ ਤੇ ਖੜੀ ਹੈ, ਪਾਰਕਿੰਗ ਹੋਈ ਹੋਈ।
ਠੀਕ ਹੈ।
ਕੋਈ ਮਤਲਬ ਬੇਪੱਤਣਾ ਇਕੱਠ ਹੈ ਜੀ।
ਔਰ ਬਾਈ ਜੀ, ਬਾਈ ਜੀ, ਅੱਜ ਡੱਲੇਵਾਲ ਸਾਹਿਬ ਬੋਲਿਆ ਸਟੇਜ ਤੇ, ਤੁਸੀਂ ਸੁਣਿਆ?
ਸਰਕਾਰ ਨੂੰ।
ਹਾਂਜੀ ਹਾਂਜੀ, ਸਾਡੇ ਪ੍ਰਧਾਨ ਨੇ ਪੰਜਾਬ ਦੇ, ਅਸੀਂ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਬਣਾ ਲਏ।
ਅੱਛਾ, ਸੁਣਿਆ ਡੱਲੇਵਾਲ ਸਾਹਿਬ ਹੋਰਾਂ ਨੇ ਅੱਜ ਕੀ ਕਿਹਾ ਸਟੇਜ ਤੋਂ, ਕੈਮਰੇ ਤੇ ਦੱਸਿਓ।
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਵੀ ਜਿਹੜੀ ਮੇਰੀ ਆਸ਼ਾ ਸੀ, ਮੈਂ ਭਾ- ਭਾਰਤ ਦੇ ਲੋਕਾਂ ਨੂੰ ਵੇਖਣਾ ਚਾਹੁੰਦਾ ਸੀ। ਮੈਂ ਇੱਕ ਕਿਸਾਨੀ ਲਈ ਬੈਠਾ, ਜਿਹੜੀ ਐਮਐਸਪੀ ਆ ਉਹਨੂੰ ਲਾਗੂ ਕਰਾਉਣ ਲਈ ਬੈਠਾਂਗਾ। ਪਰ ਜਿਹੜੇ ਪਹਿਲਾਂ ਬੁਲਾਰੇ ਬੋਲੇ ਕੁਝ ਵੀ ਇਹ ਵੱਡਾ ਉਹ ਹੈਗਾ ਸ- ਸੰਘਰਸ਼, ਇਹ ਜਿੱਤਣਾ ਔਖਾ। ਉਹ ਕਹਿੰਦਾ ਇਹਦੇ ਲਈ ਕੋਈ ਤਾਂ ਬਲੀ ਦੇਊਗਾ, ਕੋਈ ਤਾਂ ਅੱਗੇ ਆਊਗਾ, ਫੇਰ ਜਿੱਤਿਆ ਜਾਊਗਾ। ਜੇ ਅਸੀਂ ਇਹ ਗੱਲ ਹੀ ਕਹੀ ਜਾਂਗੇ ਵੱਡਾ ਗਾ ਵੱਡਾ ਗਾ, ਫਿਰ ਮੂਹਰੇ ਕੌਣ ਲੱਗੂਗਾ? ਇਸ ਲਈ ਉਹਨਾਂ ਨੇ ਇਹ ਗੱਲਾਂ ਬੋਲੀਆਂ, ਸਾਰੇ ਗੱਲਾਂ ਸੁਣੀਆਂ, ਜੋ ਕੁਛ ਮਰਜ਼ੀ ਪੁੱਛੋ ਤੁਸੀਂ।
ਕਿਸਾਨ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਨੇ ਸਿੱਧਾ ਕਿਹਾ ਵੀ ਕੁਝ ਲੋਕ ਕਹਿੰਦੇ ਨੇ ਕਿ ਮੰਗਾਂ ਵੱਡੀਆਂ ਨੇ, ਤਾਂ ਕਹਿੰਦੇ ਜੇ ਵੱਡੀਆਂ ਨੇ ਤੇ ਫਿਰ ਕੀ ਮੰਗਣੀਆਂ ਨਹੀਂ, ਫਿਰ ਕੀ ਲੜਾਈ ਸ਼ੁਰੂ ਨਹੀਂ ਹੋਣੀ ਚਾਹੀਦੀ? ਕਿਸਾਨ ਕਹਿੰਦੇ ਨੇ ਕਿ ਡੱਲੇਵਾਲ ਦੇ ਨਾਲ ਡਟ ਕੇ ਖੜੇ ਆ ਤੇ ਉਦੋਂ ਤੱਕ ਖੜੇ ਰਵਾਂਗੇ ਜਦੋਂ ਤੱਕ ਮੰਗਾਂ ਦੀ ਪੂਰਤੀ ਨਹੀਂ ਹੋ ਜਾਂਦੀ। ਬਾਈ ਜੀ, ਕਿੰਨਾ ਕੁ ਇਕੱਠ ਅੱਜ ਇੱਥੇ ਹੋਊਗਾ?
ਇਕੱਠ ਬਹੁਤ ਜ਼ਿਆਦਾ, ਸੋਚ ਵੀ ਨਹੀਂ ਸਕਦੇ।
ਵੀਰ ਜੀ, ਮਤਲਬ ਜ਼ਿੰਦਗੀ 'ਚ ਬਹੁਤ ਵਾਰੀ ਧਰਨਿਆਂ ਤੇ ਆਇਆਂਗੇ, ਪਰ ਸਾਨੂੰ ਇਕੱਠ ਦਾ ਨਾ ਤਾਂ ਅੱਗਾ ਦਿਸਿਆਗਾ ਸਿਰਾ ਤੇ ਨਾ ਹੀ ਪਿਛਲਾ ਸਿਰਾ ਦਿਖਿਆਗਾ। ਵੀ ਤੁਸੀਂ ਸਾਡੇ ਕੋਲ ਸ਼ਬਦ ਨਹੀਂ ਹੈਗੇ ਵੀ ਕਿੰਨਾ ਕੁ ਜ਼ਿਆਦਾ ਇਕੱਠ ਹੋਊਗਾ। ਮਤਲਬ ਸਾਡੇ ਕੋਲ ਸ਼ਬਦ ਨਹੀਂ, ਅਸੀਂ ਤੁਹਾਨੂੰ ਕੋਈ ਸ਼ਬਦਾਂ ਨਾਲ ਦੱਸ ਨਹੀਂ ਸਕਦੇ ਵੀ ਕਿੰਨਾ ਕੁ ਇਕੱਠ ਹੋਊ। ਇਹਦੀ ਮਤਲਬ ਕੋਈ ਲਿਮਟ ਹੀ ਨਹੀਂ ਹੈਗੀ, ਇੰਨਾ ਜ਼ਿਆਦਾ ਇਕੱਠ ਹੈਗਾ।
ਪਰ ਬੀਜੇਪੀ ਕਹਿੰਦੀ ਆ ਕਿ ਡੱਲੇਵਾਲ ਹੋਰਾਂ ਦੇ ਨਾਲ ਕਿਸਾਨ ਤਾਂ ਹੈ ਹੀ ਨਹੀਂ, ਅੱਜ ਭੁਲੇਖਾ ਨਿਕਲ ਜੂ।
ਭੁਲੇਖਾ ਬਹੁਤ ਵੱਡੀ ਚੀਜ਼ ਹੈ ਵੀਰੇ, ਜੇ ਇੰਨਾ ਇਕੱਠ ਦੇਖ ਕੇ ਨਹੀਂ ਨਿਕਲਦਾ ਫਿਰ ਤਾਂ ਫਿਰ ਤਾਂ ਸਮਝ ਤੋਂ ਬਾਹਰ ਆ ਗੱਲ। ਪਰ ਮੈਨੂੰ ਨਹੀਂ ਲੱਗਦਾ ਵੀ ਇੰਨਾ ਇਕੱਠ ਦੇਖ ਕੇ ਉਹ ਸਿਰੇ ਤੋਂ ਸਿਰਾ ਦੇਖ ਲੈਣਗੇ। ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਵੀਡੀਓ 'ਚ ਸਿਰਾ ਦਿਖਾਇਆ ਜਾਊਗਾ ਇੰਨੇ ਇਕੱਠ ਦਾ। ਬਹੁਤ ਜ਼ਿਆਦਾ ਇਕੱਠ ਹੈਗਾ ਔਰ ਕਿਸਾਨਾਂ 'ਚ ਜੋਸ਼ ਇੰਨਾ ਜ਼ਿਆਦਾ ਹੈਗਾ, ਮਤਲਬ ਜਿਹਦਾ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਔਰ ਇਹ ਜਿਵੇਂ ਕਿ ਸਾਡੀ ਸਾਸੀ ਡੱਲੇਵਾਲ ਸਾਹਿਬ ਦੀ ਮਤਲਬ ਕਿ ਗਰੁੱਪ 'ਚ ਨਹੀਂ ਹੈਗੇ, ਪਰ ਸਾਡੀ ਇੰਨੀ ਜ਼ਮੀਰ ਜਾਗਦੀ ਆ। ਅਸੀਂ ਇੱਕ ਦਿਨ ਪਹਿਲਾਂ ਆ ਕੇ, ਸਾਡਾ ਮੇਰਾ ਪਿੰਡ ਕਕਰਾਲਾ ਭਾਈ ਕਾ, ਜ਼ਿਲ੍ਹਾ ਪਟਿਆਲਾ ਗਾ, ਅਸੀਂ ਪਹਿਲਾਂ ਆ ਕੇ ਉਰੇ ਪੱਚੀ ਥੈਲੇ ਮਤਲਬ ਇੱਕ ਦਿਨ ਆਟੇ ਦੇ, ਹੋਰ ਲੰਗਰ ਰਾਸ਼ਨ ਪਾਣੀ ਦੇ ਕੇ ਗਏ ਅਸੀਂ। ਸਾਡਾ ਇੱਥੋਂ ਤੀਹ ਕਿਲੋਮੀਟਰ ਪਿੰਡ ਆ। ਅਸੀਂ ਪੂਰੇ ਸਾਰੇ ਸਾਡੇ ਪਿੰਡ ਚੋਂ ਦਿਲੋਂ ਆ ਰਹੇ ਨੇਗੇ, ਅੰਦਰੋਂ ਉੱਠ ਉੱਠ ਕੇ, ਘਰਾਂ ਚੋਂ ਨਿਕਲ ਨਿਕਲ ਕੇ, ਮਾਈਆਂ ਨੇ ਸਾਨੂੰ ਘਰੋਂ ਨਿਕਲ ਨਿਕਲ ਕੇ ਰਾਸ਼ਨ ਦਿੱਤਾ।
ਜੀ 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 ਬਿਲਕੁਲ, ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਇਹ ਭੈਣਾਂ ਵੀ ਜਿਹੜੀਆਂ ਨੇ ਇਹ ਇੱਥੇ ਪਹੁੰਚੀਆਂ ਹੋਈਆਂ ਨੇ। ਆਪਾਂ ਹਾਂਜੀ, ਕਿੱਦਾਂ ਦਾ ਪ੍ਰਭਾਵ ਸੀਗਾ ਜੀ ਅੱਜ ਪੂਰੇ ਇਸ ਇਕੱਠ ਦਾ?
आज पूरा या तो प्रभाव पड़ जाना, घेर देंगे, गांव गांव में जाम लगा देंगे। इस तो प्रभाव भी अगर नहीं पड़ा मोदी का तो हर एक गांव में जाम लगा देंगे, जाट आरक्षण कैसा काम कर देंगे।
पर बीजेपी बीजेपी बोल रही है कि हरियाणा वालों ने फिर हमारी सरकार बना दी, इसीलिए कि हम किसान के पक्ष में हैं।
की ने ईब का तो बना के धोखा, ईब का तो धोखाधड़ी तो बना के अगली बार जब इलेक्शन होगा ना, हर गांव के अंदर गिनती करवाएंगे, वहीं पे वहीं पे हर जगह विरोध था। जबकि सत्तर प्लस थी कांग्रेस, इन्होंने अड़तीस तो ऊपर नहीं जाने दी, मशीनों में घोटाला किया है, समझा।
अच्छा।
अगली बार अपने गांव में अगर हम अपने गांव में वोटिंग करेंगे तो वहीं पे वोटिंग की गिनती भी करवाएंगे।
अच्छा।
हाँ, अगली बार धोखाधड़ी नहीं होने देंगे हम।
और एक केंद्रीय मंत्री ने बोला है कि हरियाणा के किसान तो बीजेपी के साथ हैं, उनको पता है कि बीजेपी अच्छा काम।
हाँ। कहते तेरी तेरी माँ ने चूची प्यार रखी हरियाणा वाला ताई है, तेरी माँ ने चूची प्यार रखी है क्या हरियाणा वाला ताई? उनकी माँ ने चूची प्यार रखी बेटी का नेला आना घर था दूध पीवा, घर तक घी खावा, घर तक खावा। बीजेपी की गला क्यों करोगे? वोट हमने कांग्रेस की गेर रखी, जीत बीजेपी की बेटी चौथ की है। यो कितना होया? यो सब गलत है, फ्रॉड सौदा है।
अच्छा, आज आज यहाँ खनौरी पे डल्लेवाल के आ, हक में कितना इकट्ठ हुआ है, कितने लोग आए हैं? ਜਿਸ ਵੀ ਬੰਦੇ ਤੋਂ ਪੁੱਛਦੇ ਆ ਉਹ ਲੱਖਾਂ ਤੋਂ ਘੱਟ ਗੱਲ ਨਹੀਂ ਕਰਦਾ। ਸਾਰੇ ਕਹਿੰਦੇ ਨੇ ਕਿ ਲੱਖਾਂ ਦਾ ਇਕੱਠ ਹੈ ਤੇ ਮੋਦੀ ਸਰਕਾਰ ਦਾ ਭੁਲੇਖਾ ਕੱਢਣ ਦੇ ਲਈ ਕਾਫੀ ਹੈ। ਖਨੌਰੀ ਮੋਰਚੇ ਤੇ ਮੌਜੂਦ ਆ ਭਾਈ ਸਾਹਿਬ, ਅੱਜ ਦੋ ਪ੍ਰੋਗਰਾਮ ਹੋਏ ਨੇ, ਇੱਕ ਖਨੌਰੀ ਬਾਰਡਰ ਤੇ ਤੇ ਇੱਕ ਐਸਕੇਐਮ ਦਾ ਪ੍ਰੋਗਰਾਮ ਹੋਇਆ ਹੈ ਹਰਿਆਣਾ ਦੇ ਟੋਹਾਣਾ 'ਚ।
ਕੈਪਟਨ ਗੁਲਾਬ ਸਿੰਘ
ਕਿਵੇਂ ਦੇਖਦੇ ਹੋ?
ਜੀ? ਬਹੁਤ ਵਧੀਆ। ਅਸੀਂ ਉਗਰਾਹਾਂ ਸਾਹਿਬ ਨੂੰ ਤੇ ਡੱਲੇਵਾਲ ਸਾਹਿਬ ਨੂੰ ਬਰਾਬਰ ਨਜ਼ਰਾਂ 'ਚ ਦੇਖਦੇ ਆਂਗੇ, ਪਰ ਜਦੋਂ ਅਸੀਂ ਅਸੀਂ ਬਚਪਨ ਦੇ ਵਿੱਚ ਇੱਕ ਕਹਾਣੀ ਸੁਣੀ ਸੀ ਕਿ ਇੱਕ ਪਿਤਾ ਨੇ ਆਪਣੇ ਬੱਚਿਆਂ ਨੂੰ ਅਲੱਗ-ਅਲੱਗ ਲਾਠੀਆਂ ਦਿੱਤੀਆਂ ਸੀਆਂ ਤੇ ਉਹਨਾਂ ਨੇ ਤੋੜਤੀਆਂ ਸੀ। ਜਦੋਂ ਲਾਠੀਆਂ ਇਕੱਠੀਆਂ ਹੋ ਗਈਆਂ ਸੀਆਂ, ਉਹਨਾਂ ਚਾਰਾਂ ਤੋਂ ਇਕੱਠੇ ਹੋ ਕੇ ਨਹੀਂ ਟੁੱਟੀਆਂ। ਅਸੀਂ ਸਾਰੀਆਂ ਜਿੰਨੀਆਂ ਵੀ ਫਾਰਮਾਂ ਨੇ, ਚਾਹੇ ਉਹ ਪੰਜਾਬ ਦੀਆਂ ਨੇ, ਯੂਪੀ ਦੀਆਂ ਨੇ, ਰਾਜਸਥਾਨ ਦੀਆਂ ਨੇ, ਪੂਰੇ ਅੰਟਾਇਰ ਪੂਰੇ ਇੰਡੀਆ ਦੀਆਂ ਨੇ, ਸਾਰੀਆਂ ਫਾਰਮਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਲੜੋ ਤਾਂ ਕਿ ਮੋਦੀ ਸਰਕਾਰ ਤੇ ਕੋਈ ਅਸਰ ਪਵੇ। ਜੇ ਅਸੀਂ ਇਦਾਂ ਇਕੱਲੇ ਇਕੱਲੇ, ਬੇਸ਼ੱਕ ਅੱਜ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਜਿੰਦਾ ਦੇਖ ਰਹੇ ਹੋ ਕਿ ਲੋਕਾਂ ਦਾ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੈ, ਪਰ ਇਸ ਚੀਜ਼ ਦੇ ਉੱਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਨਾਰਾਜ਼ਗੀ ਆ ਕਿ ਜਿਸ ਦਿਨ ਡੱਲੇਵਾਲ ਸਾਹਿਬ ਨੇ ਪਹਿਲਾਂ ਤੋਂ ਮਹਾ ਪੰਚਾਇਤ ਦਾ ਪ੍ਰੋਗਰਾਮ ਲੀਕਿਆ ਹੋਇਆ, ਸੇਮ ਡੇਟ ਦੇ ਉੱਤੇ ਉਗਰਾਹਾਂ ਸਾਹਿਬ ਵੀ ਆਪਣਾ ਪ੍ਰੋਗਰਾਮ ਲੀਕਦੇ ਨੇ। ਜਿਵੇਂ ਕਿ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਸੀਗਾ, ਸਾਰਿਆਂ ਨੇ ਇਹਨਾਂ ਦੋਨੇ ਫਾਰਮਾਂ ਲਾ ਲਓ, ਚਾਹੇ ਕਿਸਾਨ ਜਥੇਬੰਦੀਆਂ ਲਾ ਲਓ, ਚਾਹੇ ਇਹਦੇ ਵਿੱਚ ਮੈਂ ਕਹਿੰਦਾ ਉਗਰਾਹਾਂ ਸਾਹਿਬ ਵੀ ਸ਼ਾਮਲ ਸੀਗੇ ਤੀਹ ਵਾਲੀ ਦੇ ਵਿੱਚ, ਪਰ ਸੇਮ ਡੇਟ ਦੇ ਉੱਤੇ ਲੋਕ ਉਧਰ ਰੋਡਾਂ ਦੇ ਉੱਤੇ ਬੈਠੇ ਨੇ ਤੇ ਇਹ ਆਪਣੇ ਉਧਰ।
ਪਰ ਪਰ ਅਸੀਂ ਉਗਰਾਹਾਂ ਸਾਹਿਬ ਤੋਂ ਪੁੱਛਿਆ ਸੀ ਪਰਸੋਂ, ਉਹ ਕਹਿੰਦੇ ਅਸੀਂ ਐਲਾਨ ਚਾਰ ਤਰੀਕ ਵਾਲੇ ਟੋਹਾਣਾ ਦਾ ਪਹਿਲਾਂ ਕੀਤਾ, ਖਨੌਰੀ ਦੇ ਉੱਪਰ ਐਲਾਨ ਬਾਅਦ ਚ ਹੋਇਆ।
ਤਾਂ ਗੱਲ ਤਾਂ ਉਹੀ ਆ ਗਈ ਨਾ ਕਿ ਇਹਨਾਂ ਨੂੰ ਸਾਰਿਆਂ ਨੂੰ ਬੈਠ ਕੇ ਤੈਅ ਕਰਨਾ ਚਾਹੀਦਾ, ਤੈਅ ਕਰਨਾ ਚਾਹੀਦਾ। ਹੋ ਸਕਦਾ ਜਿਹੜੇ ਲੋਕ ਅੱਜ ਇੱਧਰ ਆਏ ਨੇ, ਅਗਰ ਇਹ
ਤੁਹਾਨੂੰ ਲੱਗਦਾ ਹੈ ਕਿ ਜੇਕਰ ਇਹ ਇਕੱਠੇ ਹੁੰਦੇ ਤਾਂ ਫਿਰ ਕੇਂਦਰ ਸਰਕਾਰ ਦੇ ਉੱਪਰ ਇਸ ਤੋਂ ਕਿਤੇ ਵੱਧ ਅਸਰ ਪੈ ਚੁੱਕਾ ਹੋਣਾ ਸੀ?
ਬਿਲਕੁਲ ਬਿਲਕੁਲ ਅਸਰ ਪੈਣਾ ਸੀ। ਜਦੋਂ ਸਾਡੀ ਏਕਤਾ ਹੋਊਗੀ, ਇਕੱਠ ਹੋਊਗੀ, ਤਾਕਤ ਵਧੂਗੀ ਸਾਡੀ, ਔਰ ਜਦੋਂ ਤਾਕਤ ਵਧੂਗੀ ਤਾਂ ਦੁਸ਼ਮਣ ਨੂੰ ਵੀ ਨਜ਼ਰ ਆਊਗੀ। ਤੇ ਜਦੋਂ ਅਸੀਂ ਅਲੱਗ-ਅਲੱਗ ਲੜਦੇ ਰਹਾਂਗੇ, ਜਿੱਦਾਂ ਹੋਰ ਬਹੁਤ ਸਾਰੀਆਂ ਵਿਸ਼ਵ ਦੇ ਵਿੱਚ ਲੜਾਈਆਂ ਹੋਈਆਂ ਨੇ। ਚਲੋ ਮੈਂ ਤਾਂ ਇੱਕ ਫੌਜੀ ਹਾਂ, ਮੈਨੂੰ ਪਤਾ ਕਿ ਇੱਕ ਛੋਟੀ ਟੁਕੜੀ ਭੇਜਣ ਤੇ ਇੱਕ ਕੰਬਾਈਨ ਟੁਕੜੀ ਭੇਜਣ ਦੇ ਵਿੱਚ ਕੀ ਅੰਤਰ ਹੁੰਦਾ।
ਬਿਲਕੁਲ।
ਤੇ ਉਹੀ ਸਾਡੀ ਇੱਥੇ ਲੜਾਈ, ਇੱਥੇ ਅਸੀਂ ਬੰਦੂਕਾਂ ਨਾਲ ਜਾਂ ਅਸੀਂ ਗੰਨਾਂ ਨਾਲ ਲੜਾਈ ਨਹੀਂ ਲੜਨੀ, ਇਹ ਸਾਡੇ ਜ਼ਮੀਰ ਦੀ ਤੇ ਜਿਗਰ ਦੀ ਲੜਾਈ ਆ ਜਿਹੜੀ ਅਸੀਂ ਕੇਂਦਰ ਸਰਕਾਰ ਤੱਕ ਤੇ ਜਿਹੜੀ ਵੀ ਚਾਹੇ ਪੰਜਾਬ ਸਰਕਾਰ ਹੋਵੇ, ਕੋਈ ਵੀ ਸਰਕਾਰ ਹੋਵੇ। ਹੁਣ ਇੱਕ ਚੀਜ਼ ਦੇ ਉੱਤੇ ਹੋਰ ਮੇਰਾ ਆਪਣਾ ਪਰਸਨਲ ਵਿਊ ਹੈ ਇਹ, ਇਹਦੇ ਨਾਲ ਕਾਫੀ ਲੋਕ ਇਤਫਾਕ ਰੱਖਦੇ ਨੇ ਕਿ ਸੁਪਰੀਮ ਕੋਰਟ ਨੇ ਬਾਰ-ਬਾਰ ਡੱਲੇਵਾਲ ਸਾਹਿਬ ਕੋਲੇ ਆ ਕੇ ਉਹਨਾਂ ਨਾਲ ਮਸ਼ਵਰੇ ਵੀ ਕੀਤੇ ਨੇ, ਉਹਨਾਂ ਦੀ ਆਨਲਾਈਨ ਮੀਟਿੰਗ ਵੀ ਹੋਈ ਆ, ਤੇ ਸੁਪਰੀਮ ਕੋਰਟ ਬਾਰ-ਬਾਰ ਇਹ ਆਦੇਸ਼ ਕਰਦੀ ਆ ਕਿ ਪੰਜਾਬ ਸਰਕਾਰ ਉਹਨੂੰ ਅਸਥਾਈ ਹਸਪਤਾਲ ਦੇ ਵਿੱਚ ਬਦਲੀ ਕਰੇ, ਤਬਦੀਲ ਕਰੇ। ਜਿਹੜੇ ਹੁਕਮ ਉਹ ਕੇਂਦਰ ਸਰਕਾਰ ਨੂੰ, ਜਿਹੜੇ ਪੰਜਾਬ ਸਰਕਾਰ ਨੂੰ ਕਰ ਰਹੀ ਆ, ਅਗਰ ਇਹੀ ਹੁਕਮ ਉਹ ਕੇਂਦਰ ਸਰਕਾਰ ਨੂੰ ਕਹੇ ਕਿ ਡੱਲੇਵਾਲ ਸਾਹਿਬ ਦੀਆਂ ਜਿਹੜੀਆਂ ਮੰਗਾਂ ਨੇ, ਇਕੱਲੇ ਡੱਲੇਵਾਲ ਦੀਆਂ ਨਹੀਂ ਆਪਣੀਆਂ ਹੈਗੀਆਂ, ਉਹ ਉਹ ਸਾਰੇ ਹਿੰਦੁਸਤਾਨ ਦੀਆਂ ਮੰਗਾਂ ਨੇ। ਡੱਲੇਵਾਲ ਸਾਹਿਬ ਆਪਣੇ ਲਈ ਤਾਂ ਕੁਝ ਵੀ ਨਹੀਂ ਮੰਗ ਰਹੇ, ਉਹਨਾਂ ਨੇ ਤਾਂ ਬਲਕਿ ਆਪਣੀ ਜਾਨ ਤਲੀ ਤੇ ਰੱਖ ਕੇ ਬੈਠੇ ਨੇ। ਤਾਂ ਸੁਪਰੀਮ ਕੋਰਟ ਨੂੰ ਅਸੀਂ, ਜਿਹੜੀ ਕਿ ਸਾਡੀ ਮਾਨਯੋਗ ਸੁਪਰੀਮ ਕੋਰਟ ਆ, ਅਸੀਂ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹ ਆਦੇਸ਼ ਕੇਂਦਰ ਸਰਕਾਰ ਨੂੰ ਦਿਓ ਕਿ ਤੁਸੀਂ ਡੱਲੇਵਾਲ ਸਾਹਿਬ ਜਿਸ ਮੰਗ ਨੂੰ ਲੈ ਕੇ ਬੈਠੇ ਨੇ, ਉਹ ਵੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਨੇ, ਮਨਜ਼ੂਰ ਕੀਤੀਆਂ ਹੋਈਆਂ ਨੇ। ਉਹਨਾਂ ਮੰਗਾਂ ਤੋਂ ਅਗਰ ਕੇਂਦਰ ਸਰਕਾਰ ਭੱਜ ਰਹੀ ਆ ਤੇ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਆਪਾਂ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਆਪਾਂ ਦੋਸ਼ੀ ਬਣਾਈਏ, ਕਿਉਂਕਿ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਐਮਐਸਪੀ ਪੰਜਾਬ ਸਰਕਾਰ ਦੇ ਪਾਊਗੀ। ਤੁਸੀਂ ਮੰਨਦੇ ਹੋ, ਤੁਸੀਂ ਇੱਕ ਪੱਤਰਕਾਰ?
ਨਹੀਂ, ਸਟੇਟ ਗਵਰਨਮੈਂਟ ਦਾ ਕੰਮ ਨਹੀਂ ਹੈ ਜੀ, ਇਹ ਸੈਂਟਰ ਗਵਰਨਮੈਂਟ ਦੇ ਲੈਵਲ ਦੀ ਡਿਮਾਂਡ ਹੈ। ਔਰ ਇੱਕ ਤੁਹਾਨੂੰ ਸੀਨ ਦਿਖਾਉਣੇ ਆ, ਇਹ ਵੀਰ ਨੇ ਇਹ ਕਈ ਕਿਲੋਮੀਟਰਾਂ ਤੋਂ ਡਰਮ ਲੈ ਕੇ ਲਗਾਤਾਰ ਅੱਗੇ ਜਾ ਰਹੇ ਨੇ ਔਰ ਲਗਾਤਾਰ ਇਹ ਸਟੇਜ ਦੇ ਉੱਪਰ ਇਹ ਸੇਵਾ ਕਰ ਰਹੇ ਨੇ ਇਹ ਦੋਨੋਂ ਭਰਾ। ਬਾਈ ਜੀ, ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ?
ਬਿਲਕੁਲ ਜੀ, ਇਕੱਠੇ ਹੋਣਾ ਜੇ ਇੱਕੇ 'ਚ ਬਰਕਤ ਹੈ। ਜੇ ਇਕੱਠੇ ਹੋਣਗੇ, ਦੇਖੋ ਤੁਸੀਂ ਅੱਜ ਬਾਈ ਜੀ ਨੇ ਦੱਸਿਆ ਨਾ ਵੀ ਉਹ ਹਰਿਆਣੇ 'ਚ ਲਹਿਦੀ ਕਰ ਰਿਹਾ, ਇਹ ਤਾਂ ਮਤਲਬ ਇਹਨੂੰ ਕਮਜ਼ੋਰ ਕੀਤਾ ਗਿਆ ਅੱਜ। ਉਹਦੇ ਇਕੱਠ ਉੱਧਰ ਵਧਾਉਣੇ ਵਾਸਤੇ ਵੀ ਇੱਥੇ ਨਾ ਜਾਣ, ਉੱਧਰ ਜਾਣ, ਉੱਧਰ ਹਰਿਆਣੇ ਵਾਲੇ ਸਾਡੇ ਕੋਲ ਆਉਣ। ਇਹਨੂੰ ਕਮਜ਼ੋਰੀ ਕਰਨ ਵਾਸਤੇ ਆ। ਜੇ ਇਕੱਠੇ ਹੁੰਦੇ ਆ, ਇੱਕੇ 'ਚ ਸਿਆਣੇ ਕਹਿੰਦੇ ਆ ਬਰਕਤ ਹੁੰਦੀ ਹੈ। ਜੇ ਆਪਾਂ ਏਕਾ ਕਰਾਂਗੇ ਤਾਂ ਇੱਕ ਦਿਨ 'ਚ ਅਸੀਂ ਸਭ ਕੁਝ ਲੈ ਸਕਦੇ ਹਾਂ, ਤੇ ਨਹੀਂ ਲੜੀ ਜਾਓ ਆਪਸੇ ਉੱਧਰ ਉੱਧਰ ਕੁਝ ਨਹੀਂ ਮਿਲਦਾ ਇਸ ਤਰ੍ਹਾਂ।
ਜੀ ਜੀ।